ਹੈਂ? ਨਜ਼ਾਰਾ ਆਇਆ ਪਿਆ ਪਾਣੀ ਜਿਹਾ ਸਾਲੇ ਨੂੰ।
ਉਹ ਨਹਾ ਕੇ ਆਉਣਾ, ਮੋਟਰ ਤੇ ਨਹਾਣਾ ਉੱਥੇ ਚੋਚੇ 'ਚ।
ਨਾ, ਨਾ, ਹੁਣ ਨਹੀਂ ਜਾਣਾ ਕਿਆ। ਗੋਡੇ ਫਿਰਦਾ, ਗੋਡੇ ਫਿੰਸੀਆਂ ਵੀ ਸਾਲੇ ਪੱਕੇ ਪਏ ਆ, ਬੁਰਾ ਹਾਲ ਹੋਇਆ ਪਿਆ।
ਜਾਣਾ।
ਹੁਣ ਵੀ ਡੰਗ ਮਾਰਦਾ, ਹੁਣ ਜਾ ਕੇ ਪੈ ਜਾਣਾ ਬਸ। ਫੇਰ ਗੋਡਾ ਨੀ ਥੱਲੇ ਲਾਉਣਾ ਰਾਤ ਨੂੰ।
ਗੋਡੇ ਪਰ ਫਿੰਸੀ ਹੋ ਗਈ ਆ।
ਫਿੰਸੀ ਹੋਈ, ਬਾਲ ਤੋੜ ਜਾ ਹੋ ਗਿਆ ਸਾਲਾ ਆਹ। ਲਾਲ ਨਹੀਂ ਹੋਇਆ?
ਦਿਖ ਗਿਆ।
ਹਾਂ ਵੀ ਕਰਾਹ ਮਾਰਨ ਗਿਆ ਬੁੱਢੇ ਭੋਰੇ। ਸਵੇਰ ਦੇ ਗਿਆ ਵਿਆ ਉਹ। ਪਹਿਲਾਂ ਬੜੇ ਝੁੱਲੀਆਂ ਮਾਰ ਕੇ ਆਇਆ।
ਅੱਛਾ।
ਹੁਣ ਬੁੱਢੇ ਭੋਰੇ।
ਪਾਣੀ ਹੋ ਗਿਆ ਮੈਂ ਕਹਿੰਦਾ ਜ਼ਿਆਦਾ।
ਪਾਣੀ ਮਾਰਨਾ ਏ, ਤੇ ਨਿੰਦਰ ਦੇ ਇੱਥੇ ਖਾਸੇ ਉਹ ਕਿੱਲੇ ਉਹਦੇ ਤਾਂ।
ਹਾਂ।
ਉੱਥੇ ਮਾਰਨਾ।
ਭਰ ਗਈ ਮੈਂ ਕਹਿੰਦਾ ਕਿਆਰੀ।
ਨਾ, ਨਾ, ਪਾਣੀ ਪੀ ਲੈਣਾ।
ਕੋ ਹੋਰ ਪੈਣਾ? ਅੱਛਾ।
ਪਾਣੀ ਪੀ ਲੈਣਾ, ਪਾਣੀ ਜ਼ਿਆਦਾ। ਪਾਣੀ ਜ਼ਿਆਦਾ ਖਬਰੇ ਨੱਕਾ ਹੀ ਲਾਉਣਾ ਪੈਣਾ। ਕਿਤੇ ਉਹ ਵੀ ਟੁੱਟ ਜਾਵੇ ਗਾਂ। ਪਾਣੀ ਸਾਲਾ ਚੜ੍ਹ ਕੇ ਆਏ ਨੇ ਇਹਨੂੰ।
ਪਾਣੀ ਖਾਸਾ ਆ ਗਿਆ, ਹਾਂ।
ਜਰਿੰਦਰ ਹਟ ਜਾ ਯਾਰ, ਡੌਲਾ ਖਰਾਬ ਹੋਈ ਜਾਂਦਾ ਤੂੰ। ਮੈਂ ਬੀਜ ਦੀ ਆਹ ਬੀਜਣੀ ਹੁਣ, ਆਹ ਕੱਲ੍ਹ ਨੂੰ ਭਿਓ ਦੇਣੀ।
ਠੀਕ ਆ।
ਆਹ ਕੱਲ੍ਹ ਨੂੰ ਭਿਓ ਦੇਣੀ ਹੁਣ। 5-7 ਦਿਨ ਦਾ ਫਰਕ ਪੈ ਜਾਣਾ। ਠੀਕ ਨੀ ਗੱਲ? ਬਸ ਠੀਕ ਆ, ਹੁਣ 5-7 ਦਿਨ ਦਾ ਉਹਦਾ ਪੈ ਗਿਆ, 5-7 ਦਿਨ ਦਾ ਇਹਦਾ ਪੈ ਜਾਣਾ ਫੇਰ। ਕੱਲ੍ਹ ਨੂੰ ਇਹ ਭਿਉਣੀ ਆ ਹੁਣ। ਇਹ ਪੰਜ ਕੱਲ੍ਹ ਨੂੰ ਭਿਓਤੀ ਵੀ ਪਰਸੋਂ ਨਿਕਲੂਗੀ, ਚੌਥੇ ਪੰਜਵੇਂ ਨੂੰ ਬੀਜ ਦੇਣੀ।
ਇੱਕ ਹੋਰ ਵੀ ਬੀਜਣੀ ਆ ਵੀਰ ਕਹਿੰਦਾ ਪਰਾਂ ਹਨਾ, ਉਹ ਆ ਖੇਤ ਦੀ।
ਉਹ ਪਰਾਂ ਬੀਜਣੀ।
ਹਾਂ, ਉਹ ਲੇਟ ਬੀਜ ਹੋਣੀ।
ਲੇਟ ਬੀਜਣੀ।
ਹਾਂ।
ਪੱਤੀ ਸਾਲੀ ਕੋਈ ਪੱਟ ਲੂਗਾ, ਘਟੇ ਨਾ ਬਸ।
ਹਾਂ।
ਘਟੇ ਨੂੰ ਫਿਰ ਅਗਲਾ ਕਹੀ ਨਾ, ਮੈਂ ਲਾ ਕੇ ਦਊਂਗਾ ਬਾਈ, ਮੈਂ ਲਾ ਕੇ ਦਊਂਗਾ, ਠੀਕ ਨੀ? ਜੇ ਕਿਸੇ ਨੇ ਬੀਜ ਪਟਾਉਣਾ ਵੀ ਆ ਮਾੜਾ ਮੋਟਾ, ਅਗਲੇ ਨੂੰ ਇਹ ਪਟਾ ਦੇ, ਦੂਈ ਲੈ ਲਾ ਉੱਤੇ।
ਉਹ ਤਾਂ
ਹੈ ਕਿ ਨਹੀਂ? ਨਹੀਂ, ਅਗਲਾ ਕਹਿੰਦਾ ਪਟਾ ਕੇ, ਗੱਲ ਵੀ ਠੀਕ ਆ, ਅਗਲਾ ਕਹਿੰਦਾ ਮੈਂ ਆਪਣੇ ਲਾ ਕੇ ਦਊਂਗਾ ਭਾਈ, ਮੇਰੇ ਨਾ ਘਟ ਜਾਣਾ। ਬੱਧੀ ਉਹ ਠੀਕ ਹੈ। ਠੀਕ ਨੀ? ਬਾਹਰ ਨਿਕਲਿਆ ਹੁਣ, ਆ ਜਾ, ਜ਼ੁਕਾਮ ਹੋ ਜਾਣਾ। ਨਿਕਲ ਆ। ਭਰ ਲੈਣ ਦੇ ਹੋਰ, ਇਹਦਾ ਪੀ ਲੈਣਾ ਪਾਣੀ ਨੇ,
ਸੁੱਕਾ ਹੀ ਆ। ਸੁੱਕਾ ਹੀ ਆ ਖੇਤ।
ਸੁੱਕਾ ਪਿਆ ਖੇਤ ਐ। ਡੌਲਾਂ ਪਾਉਣ ਲੱਗੇ ਹੋਏ ਮੰਡ 'ਚ। ਕੱਲ੍ਹ ਦੀ ਦਿਹਾੜੀ ਦਾ ਕੰਮ ਰਹਿ ਗਿਆ ਉੱਥੇ।
ਆਹੋ, ਦੱਸਦਾ ਤਾਂ।
ਫਿਰ ਹੁਣ ਇੱਧਰ ਆ, ਫਿਰ ਇਹਦੇ ਬਾਅਦ ਇੱਧਰ ਪਾਈਏ। ਉਹਨੂੰ ਵੀ ਕੱਲ੍ਹ ਨੂੰ ਬਾਈਏ ਯਾਰ, ਉਹਨੂੰ ਵੀ ਸਵਾਰੀਏ ਹੁਣ ਗੈਲੇ ਮਾ ਕਰਾ ਦੇ ਉਹਨੂੰ।
ਕਰਦੇ ਉੱਥੇ, ਹਾਂ।
ਜੇ 2 ਦਿਨ ਮੀਂਹ ਪੈ ਗਏ ਉੱਥੇ, ਫਿਰ ਮਿੱਟੀ ਨਹੀਂ ਰੁੜ ਨੱਠਣੀ, ਹੁਣ ਨੱਠੀ ਫਿਰਨੀ ਮੂਹਰੇ। ਹੈ ਕਿ ਨਹੀਂ? ਪੱਧਰਾ ਜਿਹਾ ਕਰਦੀ ਉਹਨੂੰ ਵੀ, ਆਹੋ। ਬੱਟਾ ਬੁੱਟਾ ਪਾ ਕੇ, ਠੀਕ ਨਹੀਂ? ਹਟ ਜਾ। ਚੂਹਾ ਗਲੀ ਜਾਂਦਾ, ਪਤਾ ਨਹੀਂ।
ਕੀ ਆਦਾ?
ਕੀ ਆਦਾ, ਸਾਡੇ ਵੀ ਗਲਦਾ।
ਮੈਂ ਕਰੀ ਆ ਸਪਰੇਅ ਲਿਆ ਕੇ।
ਮੈਂ ਵੀ ਕਰੀ ਆ ਹੁਣ।
ਮੈਂ ਉਹਨੂੰ ਦੱਸ ਮੈਂ ਦੱਸਿਆ ਤਾਂ ਉਹਨੂੰ, ਮੈਂ ਕਿਹਾ ਵੀ ਚੂਹੇ ਗਲਦੇ ਆ ਬਹੁਤ।
ਚੂਹਾ ਗਲ ਲੈਂਦੀ ਆ ਉਹ।
ਹਾਂ। ਹੁਣ ਤਾਂ ਇੱਕ ਘੀਆ ਲੱਗੀ ਆ, 12 ਚੂਹੇ ਖਰਾਬ ਹੋ ਗਏ।
ਸਾਡੇ ਵੀ ਆਹੀ ਕੁਛ ਆ।
ਚੂਹੇ ਲੱਗਦੇ ਬਹੁਤ ਆ।
ਹਾਂ, ਉਹੀ ਗੱਲ ਹੈ, ਲੱਗਦੇ ਦਾ ਬਹੁਤ ਆ ਫਲ, ਹਾਂ, ਖਰਾਬ ਹੋ ਜਾਂਦਾ।
ਹਾਂ।
ਪਤਾ ਨਹੀਂ ਦੱਖਣ ਦੀ ਵਜ੍ਹਾ ਤੋਂ ਹੁੰਦਾ, ਪਤਾ ਨਹੀਂ ਕਿਆ ਚੱਕਰ ਹੈ।
ਬਾਕੀ ਮੈਂ ਸਪਰੇਅ ਤਾਂ ਕਰੀ ਆ, ਉਹਨੇ ਮੈਨੂੰ ਕਿਹਾ, ਕਹਿੰਦਾ ਵੀ ਉੱਪਰ ਕਰ ਦੇ, ਜਿਹੜੀ ਬਚ ਗਈ ਮਾੜੀ ਮੋਟੀ ਪਾਣੀ ਕਹਿੰਦਾ ਜੜ ਚ ਪਾ ਦੇ।
ਆਹੋ।
ਮੈਂ ਲੈ ਕੇ ਆਇਆ ਤਾਂ ਰੋਪੜ।
ਬੋਲੇ ਉਹਦੇ ਆਲੇ ਦੁਆਲੇ ਦੇਖ ਵੀ ਲੀਕ ਤਾਂ ਨਹੀਂ ਹੁੰਦਾ ਪਾਣੀ, ਜੇ ਲੀਕ ਹੁੰਦਾ ਹੋਇਆ ਐਂ ਦੱਬ ਦੀ, ਉਹ ਪਰਲੀ ਕਿਆਰੀ ਦੇ। ਹਾਂ, ਖਾ ਪਤੇੜ ਪਈ ਵੀ ਹੋਣੀ ਉਹਨੂੰ। ਆਹ ਰੁਕੇ ਤੇ ਪਾਣੀ ਦਾ ਛਿੱਟਾ ਦੇ ਦਿੰਦੇ, ਠੀਕ ਨੀ ਗੱਲ?
ਆਹ ਇਹਨੇ ਬਰਾਬਰ ਜਾ ਕੇ ਖੜ ਜਾਣਾ, ਨਹੀਂ ਰੋਕ ਲਾ ਦੀ ਉੱਥੇ।
ਉਹ ਨਹੀਂ ਖੜਨ ਦਿੰਦਾ ਥਾ। ਓਏ, ਓਏ, ਆ ਬਾਹਰ, ਬਾਹਰ ਆ ਜਾ, ਰੱਖਿਆ। ਪੱਤਾ ਚੱਕ ਦੇ, ਉਹ ਵੀ ਚੱਕ ਦੇ ਬਾਹਰ ਆ ਜਾ। ਹੁਣ ਵਿੱਚ ਗਾਰ ਜਾਂਦੀ ਐ ਇਹਦੇ।
ਯਾਰ ਮੈਂ ਸਵਾਰ ਕੇ ਠਾਲੇ ਦੇ ਸਾਲੀ ਪਨੀਰੀ ਵੀ ਟਿਕ ਜੂ ਮਾੜੀ ਜੀ। ਲੇਟ ਲਾ, ਲੇਟ ਲਾ ਇੱਥੇ।
ਲੇਟ ਲਾ ਓਏ। ਹਾਂ, ਹਾਂ।
ਲੇਟ ਲਾ, ਇੱਧਰ ਲੇਟੀ ਇੱਥੇ।
ਚੱਲਣ ਦੇ।
ਲੇਟ ਲਾ ਮਾੜਾ ਜਿਹਾ, ਫੇਰ ਸਵਾਰ ਕੇ ਦਾਤ ਤਾਂ ਹੋ ਜੂਗੀ ਕਿਆਰੀ ਚ। ਆ ਲੇਟ ਲਾ, ਮੈਂ ਕਹਿੰਦਾ ਲੇਟ ਲਾ, ਮੈਂ ਕਿਆ ਕਹਿੰਦਾ ਲੇਟ ਲਾ। ਯਾਰ ਜਿਹੜਾ ਜਦ ਤਾਂ ਲੇਟਾ ਯਾਰ, ਜਨਰੇਟਰ ਚੱਲਦਾ ਤਾ। ਹਾਂ। ਮੈਨੂੰ ਪਤਾ, ਮੈਂ 5 ਵਜੇ ਨੱਠ ਗਈ ਲਾਈਟ। ਮੈਂ ਛੋਟੇ ਜਿਹੇ ਨੂੰ ਬੀਜੂੰਗਾ।
ਹਾਂ, ਤਾਂ ਹੀ ਜਨਰੇਟਰ ਲਾਉਣਾ ਪਿਆ।
ਹੈਂ? ਜਨਰੇਟਰ ਲਾਉਣਾ ਪੈ ਗਿਆ ਫਿਰ। ਉਹ ਠੀਕ ਹੈ, ਠੀਕ ਹੈ, ਬਸ ਠੀਕ ਹੈ। ਗਰਮੀ ਬਹੁਤ ਹੈ ਯਾਰ, ਪਾ ਦੋ ਮੀਂਹ ਸਾਲਾ। ਕੁੱਲੂ ਮਨਾਲੀ ਨੱਠੀ ਜਾਂਦੇ, ਇੱਥੇ ਕਰ ਮਹਾਰਾਜ ਨੂੰ ਬੇਨਤੀ ਕਰ ਲਓ ਵੀ ਮੀਂਹ ਪਾ ਦੋ। ਮਨੀਕਰਨ ਨੂੰ ਬਹੁਤ ਜਾਂਦੇ ਲੋਕ ਹੁਣ। ਹਨਾ? ਠੰਡਾ ਇਲਾਕਾ ਉਹ ਵੀ।
ਫਰਕ ਆ।
ਯਾਨੀ ਇੱਥੇ ਠੰਡ ਘੱਟ ਹੋਣੀ ਮਨੀਕਰਨ, ਹਨਾ?
ਹਾਂ, ਥੋੜਾ ਜਿਹਾ ਫਰਕ ਆ, 3-4 ਡਿਗਰੀ ਦਾ ਫਰਕ ਆ ਮਨੀਕਰਨ ਔਰ ਉਹਦਾ ਮਨਾਲੀ ਦਾ।
ਵੀ ਉੱਥੇ ਜ਼ਿਆਦਾ ਹੈ ਕਿ ਇੱਥੇ ਮਨਾਲੀ ਵੱਧ ਆ?
ਮਨਾਲੀ ਮਾੜੀ ਜਿਹੀ ਵੱਧ ਆ ਬਸ ਮਨੀਕਰਨ ਸਾਹਿਬ ਨਾਲੋਂ। ਤਾਂ ਹਾਈਟ ਹੈ ਯਾਰ, ਜਿਉਂ ਜਿਉਂ ਉੱਪਰ ਨੂੰ ਜਾਈ ਜਾਊਂਗਾ, ਜਿਉਂ ਜਿਉਂ ਟੈਂਪਰੇਚਰ ਡਾਊਨ ਹੋਈ ਜਾਣਾ।
ਆਹੋ। ਰੋਹਤਾਂਗ ਕਿੰਨੀ ਤੇ ਜ਼ਿਆਦਾ ਠੰਡ ਤੇ ਗਿਆ ਤੂੰ ਉੱਥੇ?
ਮੈਂ ਤਾਂ ਕਿਤੇ ਇੱਕ ਵਾਰ ਗਿਆ, ਖਬਰੇ ਕਿੰਨੀ ਵਾਰ ਜਾਣਾ।
ਉੱਥੇ ਜ਼ਿਆਦਾ ਹੈ ਨਾ? ਅਸੀਂ ਇੱਕ ਵਾਰੀ ਗਏ ਤੇ ਬਾਈ, ਮੁੜ ਕੇ ਨਹੀਂ ਗਏ ਹੈਗੇ। ਇੱਕ ਵਾਰੀ ਆ ਰਸਤੇ ਹੀ ਸਾਲੇ ਬਹੁਤ ਖਤਰਨਾਕ ਹੈ।
ਹੁਣ ਤਾਂ ਵਧੀਆ ਬਣ ਗਏ।
ਅੱਛਾ। ਚੱਲ। ਇਹਨੂੰ 5-4 ਦਿਨ ਅਟਕੇ ਬੀਜ ਦੂੰਗੇ ਹੋਰ।
ਹੁਣ ਐਦਾਂ ਹੀ ਉੱਧਰ ਤੇ ਦਊਂਗਾ।
ਇੱਕ ਨਹੀਂ, ਹੁਣ ਉੱਧਰ ਤੇ ਲੋਟ ਰਹਿਣਾ, ਹੁਣ ਇੱਧਰ ਤੇ ਮੈਂ ਪੁੱਠੇ ਪਾਸੇ ਨੂੰ ਤੁਰ ਪਿਆ ਨਾ।
ਮੈਂ ਤਾਂ ਹੀ ਤੈਨੂੰ ਕਹੀ ਜਾਂਦਾ ਵੀ ਮੈਂ ਉਹੀ ਦੇਖਦਾ ਵੀ ਛਿੱਟਾ ਕਿੱਧਰ ਨੂੰ ਦੇ ਰਿਹਾ।
ਮੈਨੂੰ ਟੇਢਾ ਹੋਣਾ ਪਿਆ ਰੋਡ ਦੀ ਬੱਸ ਮੰਗਾ। ਇੱਧਰ ਰਹੀ ਜੇ ਮੈਂ ਮਾੜਾ ਟੇਢਾ ਨਹੀਂ ਹੁੰਦਾ ਤਾਂ ਫਿਰ ਖਾਵਾਂ ਕਿੱਦਾਂ ਤਾਂ। ਹੋ। ਠੀਕ ਨਹੀਂ? ਹੁਣ ਇਹ ਵੀ ਇੱਕ ਵਾਰੀ ਪੂਰਾ ਕਰਕੇ ਫਿਰ ਦੁਬਾਰਾ ਮਾਰ ਦੇਣਾ, ਠੀਕ ਨਹੀਂ?
ਠੀਕ।
ਹੁਣ ਉੱਥੇ ਤੇ ਆਏ, ਹੁਣ ਲੋਟ ਆਊਗਾ ਛਿੱਟਾ ਐਨ। ਆਏਂ ਘੁੰਮੇ ਆਉਣਾ। ਬੋਲੇ ਸਾਫ਼ ਕਰ ਲਈ ਐਨ ਪੱਲੀ। ਆ ਚਾਦਰ ਐਨ ਸਾਫ਼ ਕਰ ਲਈ।
ਅਰੇ ਮਹਾਰਾਜ, ਕਿਆ ਵਾ?
ਬੜੀ ਹੈ। ਸਤਿ ਸ਼੍ਰੀ ਅਕਾਲ ਜੀ।
ਭਾਈ, ਠੰਡ ਢੇਰ ਹੋ ਗਈ ਅੱਜ ਅੱਗੇ। ਕੱਲ੍ਹ ਤੈਨੂੰ ਮੈਂ ਦੇਖਿਆ, ਫਿਰ ਮੈਂ ਇੱਕ ਲੱਤ ਭਾਰ ਖੜ ਗਿਆ। ਹਾਂ। ਤੇ ਤੇਰਾ ਸ਼ਾਮ ਨੂੰ ਹਾਲ ਦੇਖਿਆ ਮੈਂ। ਤਾਂ ਕਹਿੰਦਾ ਮੋਟਰ ਚਲਾ ਦੇ, ਮੈਂ ਮੋਟਰ ਕਿੱਥੇ ਚਲਾਵਾਂ, ਲਾਈਟ ਨੱਠ ਗਈ। ਹੈਂ?
ਕੱਲ੍ਹ ਯਾਰ ਮੈਂ ਗਿਆ ਚਮਕੌਰ ਸਾਹਿਬ ਪਹਿਲਾਂ।
ਹਾਂ।
ਵਿੱਚ ਮੈਂ ਫਿਰ ਉੱਥੇ ਮੋਰਿੰਡੇ ਤੇ ਕੁਰਾਲੀ।
ਹਾਂ।
ਮੇਰਾ ਚੱਪਲਾਂ ਮੈਂ ਚਲੇ ਗਿਆ, ਮੈਂ ਪੈਰ ਫੂਕ ਤੇ ਮੇਰੇ ਤਾਂ, ਧੁੱਪ ਇਹੋ ਜਿਹੀ ਸੀ।
ਫੂਕਦਾ ਹੁੰਦਾ।
ਹੋਰ ਕਿਆ?
ਮੂੰਹ ਵੀ ਕੱਪੜਾ ਚਾਹੀਦਾ।
ਬਾਈ, ਬਹੁਤ ਅੱਗ ਪੈਂਦੀ ਸੀ ਕੱਲ੍ਹ ਤਾਂ।
ਹਾਂ, ਰੁਮਾਲ ਜ਼ਰੂਰੀ ਹੈ।
ਪੈਰ ਹੋ ਗਿਆ, ਪੈਰਾਂ ਨੂੰ ਉਸਕੋ ਸੇਕ ਲੱਗਿਆ ਯਾਰ ਪੈਰਾਂ ਨੂੰ। ਬਹੁਤ ਅੱਗ ਬੜੀ ਰਾਤ।
ਹਾਂ, ਇਹੋ ਜਿਹਾ ਤਾਂ ਕੋਈ ਫਰਕ ਹੀ ਨਹੀਂ। ਇਹ ਕੋਈ ਫਰਕ ਨਹੀਂ ਹੈਗਾ। ਕਿੱਥੇ ਫਰਕ ਹੈ ਤੈਨੂੰ ਦੱਸ ਮੈਨੂੰ, ਕਿਆ ਫਰਕ ਹੈ ਦੁਪਹਿਰੇ ਨੂੰ?
ਹੁਣ ਮੈਂ ਚਿੱਟਾ ਹੋ ਗਿਆ। ਬਰਾਊਨ ਮੁੰਡਾ ਹੋ ਗਿਆ।
ਬਰਾਊਨ ਮੁੰਡਾ ਹੋ ਗਿਆ।
ਛੱਡਣਾ ਹੈ।
ਹੁਣ ਕਿੱਥੇ ਛੱਡੇ ਹੋਣੀ ਹੈ?
ਕਿੱਥੇ ਹੈ? ਉੱਥੇ ਪਈ ਆ।
ਰੱਖ ਲਈਏ ਕਿ ਹੁਣ ਤਾਂ ਅਸੀਂ? ਕਿ ਰੱਖ ਲਈਏ ਤਾਂ ਹੁਣ ਤਾਂ?
ਰੱਖ ਲਈ, ਉਹ ਦੱਬ ਲਈ ਆ।
ਦੱਬ ਲਾ, ਦੱਬ ਲਾ, ਸੌਦਾ ਕਰ ਲਾ ਤੂੰ।
ਉਹਨਾਂ ਨੇ ਕਿਹਾ ਪੜਦੀ ਨਾ ਪਟਾਵੇ।
ਇਹ ਸੰਦ ਵੀ ਬਣਾਉਣੀ। ਕਿਆ?
ਪੜਦੀ ਨਾ ਪਟਾਵੇ।
ਚਾਰ ਥੈਲੇ ਰੱਖਦਾ ਉੱਪਰ।
ਕਿਆ?
ਹੋਰ ਵੀ ਪਾ ਲਈ।
ਉਹ ਤਵੇ ਨਹੀਂ ਪੱਟਦੀਆਂ ਉਹ, ਉਹ ਨਹੀਂ ਪੱਟਦੀ ਤਵੀਆਂ, ਹੈ?
ਦੇਖ ਲੈ।
ਉਹ ਤਵੀਆਂ ਨਹੀਂ ਪੱਟਦੀਆਂ।
ਮੇਰੀ ਜਾਨ।
ਉਹ ਬਾ, ਉਹ ਤੇਰੇ, ਜੇ ਉਹ ਤਵੀਆਂ ਨਹੀਂ ਪੱਟਦੀਆਂ, ਬਸ ਫਿਰ ਤਾਂ ਤੂੰ ਡਰਾਈਵਰ ਮਾੜਾ ਫਿਰ।
ਹਾਂ।
ਉਹ ਬਾਈ, ਉਹ ਫਿਰ ਤੂੰ ਡਰਾਈਵਰ ਮਾੜਾ ਤੂੰ।
ਨਾ ਭੈਣ, ਖਲ ਖਲ ਕੇ ਮਾਰ।
ਉਹਦਾ, ਉਹ ਜਿੰਨਾ ਦਾ ਕੋਈ ਤਵੀ ਨਹੀਂ ਪੱਟਦੀ ਹੋਰ। ਸਾਰੇ ਪਿੰਡ ਮਾ ਤਵੀ ਨਹੀਂ ਉਹ ਜਿੰਨੀ ਪੱਟਦੀ ਆ ਤੂੰ।
ਆਪਣਾ ਪਰ ਮਾਹੀ ਪਾ ਲੈਣੀ ਆ ਫਿਰ, ਦੇਖੀਏ।
ਲੈ, ਤੈਨੂੰ ਮੈਂ ਕਹਿ ਰਿਹਾ ਵੀ ਉਹ ਤਵੀਆਂ ਜ਼ਿਆਦਾ ਵਧੀਆ ਨਾਲੋਂ।
ਖੇਤ ਵਿਹਲਾ ਹੀ ਪਿਆ।
ਤਵੀਆਂ ਛੋਟੀਆਂ ਉਹ।
ਜੇ ਵੀ ਸਿੰਧੂ ਨੂੰ ਕਹਿ ਕੇ ਰੱਖੀ ਪਈ ਨਾ, ਪਰ ਟਰੈਕਟਰ ਰੱਖ ਕੇ ਨਾ, ਪਰ ਮੂਹਰੇ ਫਿਰ ਦੂਏ ਟਰੈਕਟਰ ਜੋੜ ਕੇ ਲਿਆਉਣਾ ਪੈਣਾ ਉਹ।
ਓਏ, ਇਹ ਜਾਣੀ ਆ।
ਮੈਂ ਤੈਨੂੰ ਦੱਸਤਾ।
ਯਾਰ, ਮੈਂ ਤਾਂ ਗੇੜਾ ਦੇਣਾ, ਗੇੜਾ ਦੇ ਦਿੰਦੇ ਆ, ਆਇਓ ਟਾਇਰਾਂ ਸਣੇ ਗੇੜਾ ਪਾ
ਟਾਇਰਾਂ ਸਣੇ ਗੇੜਾ ਦੇਣਾ ਫਿਰ।
ਨਹੀਂ, ਟਰਾਲੀ ਜਾਂਦੀ ਲੋੜ ਨਹੀਂ ਪਊਗੀ ਤੇ ਉੱਪਰ ਆ ਜਾਣਾ ਉਹਨਾਂ।
ਇੱਕਣੇ ਗੇੜਾ ਦੇਣਾ ਟਰੈਕਟਰ ਸਣੇ।
ਤੈਂ ਪਤਾ ਨਹੀਂ ਕਿੱਦਾਂ ਖੇਤ ਵਾਹਿਆ, ਕਿੱਦਾਂ ਨਹੀਂ, ਉਹ ਤਵੀ ਤਾਂ ਬਹੁਤ ਕਾਇਮ ਆ ਯਾਰ।
ਮੈਂ ਸਾਰੇ ਇਧਰ ਵਾਲੇ ਪਾਉਂਦਾ ਹੈ ਜੀ, ਜਿੱਥੇ ਜ਼ਿਆਦਾ ਕੁਆੜ ਆ, ਉੱਥੇ ਮੈਂ ਜਾਂਦੇ ਸੀ।
ਹਾਂ।
ਮੂੰਹ ਨਹੀਂ ਬਣੇ।
ਇਹਨਾਂ ਦੇ ਮੂੰਹ ਨਹੀਂ ਬਣੇ, ਉਹਦਾ ਬਹੁਤ ਤੇਜ਼ ਆ।
ਬੜਾਂਗਾ ਪਾਉਂਦੀਆਂ ਪੁੱਛ ਅੱਗੇ ਨੂੰ।
ਬੂਟੇ ਵਾਹਿਆ ਨਹੀਂ ਯਾਰ ਮੈਂ, ਢੇੜਾ ਬਹੁਤ ਪਾਉਂਦੀਆਂ।
ਜਿਹੜਾ ਬਾਜਾ ਦੇਖੋ ਵਿੱਚ ਵੱਢਿਆ। ਗੰਨਾ ਵਾਹਿਆ। ਫੇਰ?
ਵਾਹ ਲਿਆ ਕੋਈ।
ਡਰਾਈਵਰ ਮਾੜਾ।
ਕਿਹੜੇ ਗੇਅਰ ਪਾਉਂਦੇ ਆ? ਕਿਹੜੇ ਗੇਅਰ ਚ ਪਾਉਂਦੇ ਆ?
ਕਿਹੜੇ
ਗੇਅਰ ਕਿਹੜੇ ਪਾਉਂਦੇ ਆ ਇਹਨੂੰ?
ਪਹਿਲਾ, ਚੌਥਾ ਹੀ।
ਫੇਰ ਲੱਗ ਜਾਏਗਾ ਨਹੀਂ, ਥੋੜਾ ਲੱਗ ਗਏ ਨਹੀਂ।
ਉਹਨੇ ਬਟਾ ਵੀ ਜਿਹੜੇ ਹਿਸਾਬ ਨਾਲ ਮੇਰਾ ਬਾਪੂ ਚਲਾਉਂਦਾ ਤਾ, ਉਸ ਹਿਸਾਬ ਨਾਲ ਬਟਾ ਨਹੀਂ।
ਆ ਤਾਂ ਤੂੰ ਗਲਤ ਕਹਿੰਦਾ ਗੱਲ ਵੀ ਜਾਂ ਲੱਗਦੀ ਨਹੀਂ, ਲੱਗਦੀ ਤਾਂ ਬਹੁਤ ਵਧੀਆ।
ਮੇਰਾ ਬਾਪੂ ਕਹੀ ਛੋਟੀ ਆ, ਮੈਂ ਕਿੱਥੇ ਛੋਟੀ ਆ? ਅੱਠ ਅੱਠ ਵਾਲੀ ਵਗ ਲੈ ਗਿਆ ਬਾਪੂ ਤੇ।
ਅੱਜ ਤਾਂ ਲੇਜ਼ਰ ਦਾ ਕੰਮ ਖੜ ਗਿਆ ਬਾਈ।
ਟਰੈਕਟਰ ਵੀ ਤੇਰਾ ਛੋਟਾ ਹੀ ਆ, ਉਹ ਕਿਤੇ ਹੋਗਾ ਹੌਲੈਂਡ ਆ ਕਿਤੇ। ਵੀ 12 12 ਤਵੀਆਂ ਪਾਉਣੀਆਂ ਤੇ।
ਮਸੀਂ ਆ ਕੱਚੀ ਵਾਲੀ ਚਾਲ।
ਹਾਂ।
ਬਟਾਣੇ ਵਾਲੀ ਕਰਦੀ ਸੀ ਉੱਥੇ।
ਹਾਂ। ਤੇਰਾ ਉਹ ਕਿਆ ਕਹਿੰਦੇ ਉਹਨੂੰ? ਸ਼ਾਮ ਤੇ ਚੱਲ ਪੂਗਾ ਨਾ। ਮੀਂਹ ਇੰਨਾ ਜ਼ਿਆਦਾ ਨਹੀਂ।
ਹਲ ਵੱਜ ਕੇ ਹੁਣ ਚਲਾ ਲਾ।
ਨਾ, ਨਾ, ਹੁਣ ਹਲ ਥੋੜੋ ਮਾਰਨੇ ਹੁਣ।
ਨਾ, ਜੇ ਹਲ ਵੱਜ ਕੇ ਫਿਰ ਚਲਾ।
ਮਾੜੀ ਹਵਾ ਜੀ ਲੱਗ ਗਈ, ਫਿਰ ਚੱਲ ਪੈਣਾ। ਮੀਂਹ ਥੱਲੇ ਥੋੜੋ ਗਿਆ ਇਹ।
ਥੱਲੇ ਨਹੀਂ ਹੈ, ਤਾਂ ਹੀ ਕਹਿੰਦਾ ਵੀ ਹਲ ਵੱਜ ਕੇ ਤਾਂ ਵੀ ਚੱਲ ਜਾਣਾ।
ਮੀਂਹ ਆਇਆ ਲੈ, ਹੋਰ ਮੀਂਹ ਆਇਆ।
ਸ਼ਾਮ ਨੂੰ ਜੇ ਨਾ ਆਇਆ, ਤੇ ਐ ਨਾ ਚੱਲ।
ਅਸੀਂ ਵੀ ਖੇਤ ਵਾਹੁਣ ਚੱਲੇ, ਮੈਂ ਹੁਣ ਵਾਹ ਲਈਏ ਜਿਹੜੇ ਰਹਿੰਦੇ ਆ, ਠੀਕ ਨੀ? ਕਹਿੰਦਾ ਆਹ ਬੂਟੇ ਪੱਟੇ ਤੇ ਇੱਥੇ ਚੱਕੀ ਕੋਲ, ਇੱਕ ਉਹ ਜਿੱਥੇ ਉੱਧਰ ਬੂਟੇ ਪਟਾਏ ਤੇ ਕੱਖ ਜਿਹਾ ਜਮਕਣ ਲੱਗ ਗਿਆ, ਮੈਂ ਵਾਹਿਆ ਉਹਨਾਂ ਨੂੰ ਵੀ ਤਾਂ ਕਰਨਾ ਹੀ ਆ ਲੇਜ਼ਰ।
ਬੂਟੇ ਹੀ ਜੰਮੇ ਉੱਥੇ।
ਹੈਂ?
ਕੂਲਰ ਵੀ ਖੜਾ ਥੋੜਾ ਥੋੜਾ।
ਕਿੱਥੇ?
ਉੱਥੇ ਜੜਾਂ ਹੀ ਬੂਟੇ।
ਉਹਦਾ ਧਾਨਾਂ ਮਾ ਹੋਣਾ ਲੋਟ, ਧਾਨਾਂ ਮਾ ਲੋਟ ਆਉਂਗੇ ਹੁਣ। ਤਾਂ ਹੀ ਕਹਿੰਦੇ
ਮੇਰੇ ਵੀ ਜੜਾਂ ਐ ਖੜੀਆਂ ਬਾਹਰ ਨੂੰ ਆਏ।
ਤਾਂ ਹੀ ਮੈਂ ਤੈਨੂੰ ਕਹਿੰਦਾ ਵੀ ਇੱਕ ਸਾਲ ਧਾਨ ਲੱਗਣੇ ਇਹਦੇ ਚ, ਫੇਰ ਸੈੱਟ ਆਉਂਦਾ। ਇਹ ਪਾਣੀ ਦਾ ਬੂਟਾ ਮਰ ਜਾਂਦਾ ਫਿਰ, ਸਮਝਿਆ? ਇਹਦੀ ਜੜ ਗਲ ਜਾਂਦੀ ਹੈ।
ਨਹੀਂ, ਨਹੀਂ, ਇਹ ਲੋਟ
ਨਹੀਂ, ਇਹ ਲੋਟ ਨਹੀਂ ਆਉਂਦਾ। ਇਹ ਤਾਂ ਸਾਲਾ ਕਿੱਲੇ 'ਚ ਹੋ ਜਾਣੀ ਧਾਨ ਨਾਲ ਲੱਗਣ। ਇੱਕ ਕਿੱਲੇ 'ਚ ਹੋ ਜਾਣਾ ਪੂਰਾ ਹੀ। ਇਹਦੀ ਜੜ ਜਿੱਥੇ ਐ ਨਹੀਂ ਉਹ ਰਹਿ ਗਈ, ਉਹੀ ਚੱਲ ਪੈਣੀ।
ਗੱਲਾਂ ਕਰ ਕਰ ਸਨੈਪ ਆ ਗਿਆ, ਦੇਖ ਲੈ।
ਹੈਂ?
ਗੱਲਾਂ ਕਰਦਾ ਕਰਦਾ ਸਨੈਪ ਆ ਗਿਆ।
ਕੰਮ ਠੀਕ ਹੈ ਇਹਦਾ।
ਮੈਂ ਵੀਡੀਓ, ਮੈਨੂੰ ਮੈਸੇਜ ਆਇਆ ਵੀ ਸਨੈਪ ਪਾਈ ਬਾਈ ਨੇ। ਨਾਲੇ ਵੀਡੀਓ ਚੱਲਦੀ ਵਿੱਚ ਦੇਖ ਲੈ।
ਆਹੋ, ਠੀਕ ਹੈ।
ਤੇਜ਼ ਦੇਖ ਕਿੰਨਾ ਤੇਜ਼ ਆ।
ਠੀਕ ਹੈ, ਦਿਮਾਗ ਆ।
ਟੈਕਨੋਲੋਜੀ ਆ, ਬਹੁਤ ਤੇਜ਼ ਹੋ ਗਈ।
ਵਧੀਆ, ਵਧੀਆ।
ਸਨੈਪਚੈਟ ਵਾਲਾ ਕੰਮ ਔਖਾ ਭਾਈ।
ਕੱਲ ਫਿਰ ਪਨੀਰੀ ਬੀਜੀ ਭਾਈ ਸ਼ਾਮ ਨੂੰ।
ਕਿਹੜੀ ਬੀਜੀ ਆ? 26?
ਹਾਂ।
ਆਉਣਾ ਕਿਹੜੀ? ਇਹ ਵੀ 26 ਹੋ?
ਇਹ ਵੀ 26 ਓ ਹੈ।
ਬਦਲ ਬਦਲਣੀ ਆ।
ਹੋਰ ਸਵੇਰੋਂ ਜਾਂ ਚੜ੍ਹਿਆ ਬੱਦਲ, ਮੈਂ ਕਿਹਾ ਇਹ ਤਾਂ ਕਰ ਦੇਣੇ, ਗੁੱਛੇ ਬਣਾ ਦੇਣੇ।
ਮੈਂ ਵੀ ਪਰਸੋਂ ਵੀ
ਮੈਂ ਉੱਠਦੀ ਸਾਰ ਵੀ ਜੇ ਬੱਦਲ ਆ ਦੇਖਿਆ, ਲਾਈਟ ਹੈਗੀ ਤੀ। ਮੈਂ ਜਨਰੇਟਰ ਜੋੜਨਾ, ਜਦੇ ਪਾਣੀ ਨਾਲ ਭਰ ਗਿਆ ਫਿਰ। ਫਿਰ ਕਿਣੀਆਂ ਪੈ ਗਈਆਂ ਸੀ, ਕਿਣੀਆਂ ਨਾ ਇਹਨੇ ਚਾਰ ਚਾਰ ਕਿਣਾ ਵੀ ਐਡਾ ਕਰਦਾ, ਐਂ ਇਕੱਠੇ ਕਰ ਦੇਣੇ ਆ ਦਾਣੇ ਉਹਨੇ ਆਲੇ ਦੁਆਲੇ ਨੂੰ। ਫਿਰ ਗੁੱਛੇ ਬਣ ਜਾਂਦੇ ਪਨੀਰੀ ਦੇ। ਪਾਣੀ 'ਚ ਕੋਈ ਨਹੀਂ ਹੋਇਆ ਹੋਣਾ ਇਹਨੂੰ, ਸ਼ਾਮ ਨੂੰ ਕੱਢ ਦੂੰਗੇ। ਠੀਕ ਨੀ?
ਤਵੀਆਂ ਪਾਉਣੀਆਂ ਕਿ ਰੋਟਾਵੇਟਰ ਪਾਉਣਾ?
ਨਾ, ਨਾ, ਫਾਲੇ ਪਾਉਂਗੇ, ਤਵੀਆਂ ਤਾਂ ਵਾਹੇ ਪਏ ਆ। ਫਿਰ ਆਏ ਨਾ, ਹੁਣ ਆਪਣਾ ਵੀ ਕਰ ਲੂੰਗੇ ਗੈਲੇ, ਠੀਕ ਨੀ ਗੱਲ? ਆਹੋ। ਉਹ ਵੀ ਤਾਂ ਆਪਣੇ ਵੀ ਤਾਂ ਹੋਣਾ, ਉਹਦਾ ਹੋਇਆ ਵਾ ਉੱਧਰਲਾ, ਆਹ ਆਪਣਾ ਵੀ ਕਰ ਲੂੰਗੇ ਗੈਲੇ।
ਆਹ ਮੌਸਮ ਦਾ।
ਆ ਤਾਂ ਝੱਲੀਆਂ ਜਿਹਾ ਪਤਾ ਕਰਨ ਹੁਣ, ਮੀਂਹ ਨੇ ਕੰਮ ਰੋਕਤਾ। ਖੇਤ ਤਿਆਰ ਪਏ ਨੇ ਅਗਲੇ ਸਾਰੇ ਹੀ।
ਚਲੋ ਬਾਈ ਫਿਰ ਪਾਓ।
ਹਾਂ, ਪਾਉਂਦੇ ਆ ਜੀ।
ਪਾਓ, ਪਾਓ।
ਹਵਾ ਜੀ ਮਾਰ ਲਓ ਸੈਂਟਰ ਪਰ। ਜੇ ਤਵੀਆਂ ਨਾਲ ਜੜਾਂ ਨਿਕਲੀਆਂ ਤੀਆਂ, ਉਹ ਅਸੀਂ ਚੁੱਕਤੀਆਂ ਤੀਆਂ। ਜਿਹੜੀਆਂ ਹੁਣ ਫਾਲਿਆਂ ਨਾਲ ਕਹਿੰਦਾ ਹੁਣ ਕੱਢਣੀ ਅਸਲੀ ਜੜ ਤਾਂ। ਮੈਂ ਕਾਲੇ ਨੂੰ ਕਿਹਾ, ਮੈਂ ਚੱਕ ਲਈ ਇੱਥੇ, ਚੱਕੀ ਵਾਲੇ ਨੂੰ। ਉਹ ਪਹਿਲਾਂ ਵੀ ਚੁੱਕ ਰੱਖੇ ਨੇ ਉਹ ਇੱਥੇ।
ਇਹ ਹੈਗਾ ਤਾਂ ਗਾਹ ਪਾਇਆ ਵਾ।
ਹਾਂ? ਕਿਹਨੇ? ਕਾਹਦਾ?
ਆਂਡੇ ਉਂਡੇ ਹੋਣੇ।
ਟਟੀਰੀ ਦੇ? ਆਂਡੇ ਹੋਣਗੇ ਪੱਕੇ ਕਿਧਰੇ। ਨਹੀਂ, ਬਚੇ ਹੋਣਗੇ। ਇਹਦਾ ਬਾਈ ਨੇ ਹਲੇ ਕੋਈ ਪਤਾ ਨਹੀਂ ਲੱਗਣਾ, ਨੱਠੀ ਫਿਰਦੀ ਆ, ਬੰਦੇ ਨੂੰ ਭੁਲੇਖਾ ਦਿੰਦੀ ਆ ਹੁਣ ਇਹ। ਇਹਦੇ ਤੇ ਜੌਹਰ ਦੇਖੇ ਅਸੀਂ ਤਾਂ। ਇਹਨੇ ਭੁਲੇਖਾ ਦੇਣਾ ਬੰਦੇ ਨੂੰ, ਹੋਰ ਪਾਸੇ ਟੀ ਟੀ ਕਰੀ ਜਾਣਾ ਇਹਨਾਂ ਨੇ। ਯਾਰ ਆਪਣਾ ਟਰੈਕਟਰ ਕੋਲ ਹੀ ਦੇ, ਇਹਨਾਂ ਅੰਡੇ ਵਜਾ ਕੇ ਬਹਿ ਜਾਣਾ ਫਿਰ, ਫੇਰ ਪਤਾ ਲੱਗਦਾ ਹੈ। ਹੈ ਕਿਤੇ ਨਾ ਕਿਤੇ ਕੁਛ।
ਹੈ ਉਰੀ ਕਿਤੇ ਆ।
ਪਤਾ ਹੀ ਨਹੀਂ ਲੱਗਦਾ ਹੁਣ।
ਆਂਡੇ ਮਿੱਟਣਗੇ ਹੁਣ ਇਹਦੇ।
ਇੱਥੇ ਤਾਂ ਨਹੀਂ ਛੱਡਣਾ।
ਹਲੇ ਨਹੀਂ ਪਤਾ ਲੱਗਣਾ ਬਾਈ ਇਹਦਾ।
ਆਹ ਉਹ ਗੇੜੇ ਦੇ ਫਿਰੀ ਜਾਂਦੀ ਆ।
ਇਹਦਾ ਪਤਾ ਲੱਗਣਾ ਯਾਰ, ਟਰੈਕਟਰ ਮੂਹਰੇ ਬੈਠਣੇ ਨੇ ਆ ਕੇ। ਫਿਰ ਟਰੈਕਟਰ ਦੇ ਕੋਲ ਆ ਜਾਂਦੀਆਂ ਇਹ। ਹੈਂ? ਘਰ ਤਾਂ ਰਹਿ ਕੇ ਬਾਈ ਆਪਣਾ ਬਚਾਉਂਦਾ। ਠੀਕ ਨਹੀਂ ਗੱਲ? ਨਹੀਂ, ਹੁਣ ਇਹਨੂੰ ਕਿਆ ਪਤਾ ਲੱਗਣਾ, ਇੱਕ ਅੰਡੇ ਦਾ ਪਤਾ ਨਹੀਂ ਲੱਗਦਾ, ਜੇ ਚਿੜੀ ਵੀ ਬੈਠੀ ਤਾਂ ਪਤਾ ਲੱਗਣਾ।
ਇੱਕ ਹੈ ਵੀ ਇਹ ਖੇਤ ਮਾ ਨਾ।
ਅੱਜ ਤਾਂ ਉਹ ਕੰਮ ਹੋਇਆ, ਕਹਿੰਦਾ ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਵੇ। 10 ਦਿਨ ਹੋ ਗਏ ਮਖਾਂ ਖੇਤ ਵਾਹਦੇ, ਅੱਕਣੀਆਂ ਪੈਣੀਆਂ ਤੇ ਤਾਂ ਪਾਉਣੇ ਤੇ ਇਹਨੇ। ਅੱਜ ਲੋਟ ਆਇਆ ਕੰਮ, ਮੈਂ ਕਿਹਾ ਕੱਖ ਜਿਹਾ ਹੋਰ ਹੋ ਜਾਣਾ ਕਿ ਨਹੀਂ ਇਹ।
ਸੁੱਕ ਜੂਗਾ ਹੁਣ।
ਹੁਣ ਸੁੱਕ ਜੂਗਾ। ਉੱਧਰ ਜਿਹੜਾ ਕਰਿਆ ਵਾ, ਉਹਦੇ ਜੰਮਿਆ ਵਾ ਕੱਖ।
ਮੀਂਹ ਤਾਂ ਕੁਛ ਨਹੀਂ ਹੈਗਾ।
ਮੀਂਹ ਮੂੰਹ ਤਾਂ ਕੁਛ ਨਹੀਂ ਆ, ਘੰਟੇ ਘੰਟਾ ਧੁੱਪ ਨਿਕਲ ਗਈ, ਸੁਬਹ ਚੱਲ ਪੈਣਾ ਜਦੀ।
ਥੱਲੇ ਸੁੱਕ ਨਿਕਲਦੀ ਆ।
ਆਹ ਹੁਣ ਜੜਾਂ ਨਿਕਲਣੀ ਹੀ ਨਿਕਲਣੀ ਆ। ਦੂਰ ਨੂੰ ਐ ਨਿਕਲਿਆ ਹੋਣੀਆਂ, ਚੱਕ ਲੂੰਗੇ ਜਿਹਨੇ ਚੱਕਣੀਆਂ ਹੋਈਆਂ, ਠੀਕ ਨਹੀਂ ਗੱਲ? ਸਾਡੇ ਪਤਾ ਬਹੁਤ ਪਈਆਂ। ਇਹ ਤਾਂ ਗੁਰਦੁਆਰੇ ਵੀ ਸਿੱਟ ਕੇ ਆਏ ਦੋ ਤਿੰਨ ਰੇੜੇ ਪਾ ਇਹਨੂੰ ਅਖੰਡ ਪਾਠ ਨੂੰ। ਹੁਣ ਜਿਹਨੇ ਚੱਕਣੀਆਂ ਹੋਈਆਂ ਚੱਕ ਲੂਗਾ ਬਸ। ਦੂਰ ਨੂੰ ਮਾਰਨੇ ਖਿੱਚ ਖਿੱਚ ਕੇ ਨੇ। ਨਹੀਂ, ਫਾਲੇ ਦਾ ਬਹੁਤ ਡਰ ਲੱਗਦਾ।
ਰੇਤੇ ਮਾ ਨਹੀਂ ਫਸਦੀਆਂ, ਡਾਕਾ 'ਚ ਬਹੁਤ ਫਸਦੀਆਂ ਜੜਾਂ।
ਸਾਲਾ ਇੱਥੇ ਤਾਂ ਨਿਕਲ ਜਾਂਦੇ ਸੁਕਾਲੀਆਂ ਰੇਤੇ ਮਾ।
ਸਾਡੇ ਉੱਥੇ ਬਹੁਤ ਔਖਾ ਹੋਇਆ।
ਉਹ ਡਾਕਰ ਉਹ ਤਾਂ ਬਹੁਤ ਔਖੇ ਆ, ਫਾਲੇ ਵੀ।
ਡਾਕਰ ਦਾ ਵੀ ਔਖਾ, ਉਹ ਭਾਰ ਬਾਈ, ਮਿੱਟੀ ਭਾਰੀ ਆ, ਉਹ ਹਲਕੀ ਆ।
ਇੱਥੇ ਰੇਤਾ ਹੈ, ਰੇਤੇ ਮਾ ਤਾਂ ਸਾਲਾ ਹੱਥਾਂ ਨਾਲ ਵੀ ਖਿੱਚੀ ਹੋ ਜਾਂਦੀ।
ਹੱਥ ਨਾਲ ਪੱਟਣਾ ਹੀ ਮੈਂ ਤਾਂ।
ਡਾਕਰ ਮਾ ਨਹੀਂ ਪੱਟ ਹੁੰਦੀ ਹੈਗੀ, ਡਾਕਰ ਮਾ ਬਹੁਤ ਔਖੀ ਪੱਟ ਹੁੰਦੀ ਹੈ। ਉਹ ਤਾਂ ਲਾਈਨ ਲਾਉਣੀ ਪੈਣੀ ਨਹੀਂ ਕੱਕੇ, ਉਹ ਲਾਈਨ ਨਹੀਂ ਲਾਉਣੀ ਪੈਣੀ ਹੁਣ ਗਾਹਾਂ ਨੂੰ ਪਹੀ ਦੇ ਨਾਲ। ਸੜਕ ਦੇ ਨਾਲ ਸਾਰੇ ਦੋ ਦੋ ਤਿੰਨ ਤਿੰਨ ਹੋਣੇ ਆ।
ਤਾਂ ਲੋੜ ਵੀ ਨਹੀਂ ਹੈ ਉਹ ਛੇੜੀ। ਉਹ ਛੇੜੀ ਵੀ ਨਾ ਤੂੰ।
ਛੇੜਨੇ ਨਹੀਂ ਉਹ।
ਲਗਾ ਤੇ ਫਿਰ ਉਹ ਰੇਤਾ ਹੇਠ ਨਹੀਂ ਮਿੱਟੀ।
ਹਾਂ, ਹਾਂ, ਛੇੜਨੇ ਨਹੀਂ ਹੋਰ।
ਉੱਥੇ ਜਾਮ ਹੋ ਜਾਣਾ ਉਹਨਾਂ ਨੇ।
ਉਹ ਪਾ ਛੇੜਨੇ ਨੂੰ ਉੱਕਣੀ ਹੋ ਜਾਣਾ ਉਹਨੇ।
ਉੱਕਣੀ ਹੋਣ ਦੇ ਉਹਨੂੰ।
ਹਾਂ।
ਉਹ ਜੜਾਂ ਨਾਲ ਇਹਦੀ ਜੜ ਮਜ਼ਬੂਤ ਹੋ ਗਈ ਫਿਰ।
ਹੋਰ ਕਿਆ।
ਜੇ ਨਵੇਂ ਸਿਰੇ ਤੋਂ ਜੜ ਥੋੜੀ ਜਿਹੀ ਹਲਕੀ ਹੁੰਦੀ ਆ, ਹੁਣ ਆਹ ਜਿਹੜੀ ਆ ਫਟਾਰ ਆ ਇਹ।
ਇੱਕ ਜਿਹੜੀ ਫੋਟ ਹੈ ਨਾ ਸਾਲੀ, ਹੁੰਦੀ ਬਹੁਤ ਛੇਤੀ ਆ।
ਹੁੰਦੀ ਛੇਤੀ ਆ।
ਜੇ ਦੂਏ 4 ਸਾਲ ਚ ਹੁੰਦੇ ਆ, ਇਹ ਸਾਲੇ 3 ਸਾਲ ਚ ਹੁੰਦੇ ਆ।
ਇਹ ਫੋਟ ਦਾ ਯਾਰ ਜੜ ਪਈ ਆ ਥੱਲੇ, ਬਸ ਪਾਣੀ ਮਿਲ ਰਿਹਾ, ਗੋਲੀ ਵਾਂਗੂ ਚੱਲਣਾ।
ਹਾਂ।
ਨਾਲੇ ਤਿੰਨ ਤਿੰਨ ਹੋ ਜਾਣਾ।
ਹੋਰ ਕਿੱਥੇ ਨਵੇਂ ਬੂਟੇ ਦਾ ਜੜ ਨਵੀਂ ਚੱਲ ਕੇ
ਨਵੀਂ ਚ ਚੱਲ ਕੇ ਪਾਣੀ ਲਾ ਕੇ ਫੇਰ ਲੈਣਾ। ਇਹਦੀ ਜੜ ਬਣੀ ਹੋਈ ਆ, ਬਸ ਸਿੱਧਾ ਇਹਨੂੰ ਫੂਡ ਸਪਲਾਈ ਆਉਣੀ ਆ। ਚੱਲ ਉੱਪਰ ਨੂੰ।
ਚੱਲ ਉੱਪਰ ਨੂੰ ਚੱਲੀ ਚੱਲ।
ਉਹ ਵੀ ਛੇੜੀ ਨਾ, ਮੈਂ ਆਇਆ ਸਾਹਿਬ ਇਹਦਾ ਨਾਲੇ ਤੇਰਾ ਬੰਨ ਦੀ ਮਿੱਟੀ ਬਚਾਅ ਹੋ ਜਾਊਗਾ।
ਹਾਂ, ਹਾਂ।
ਦੋ ਤਿੰਨ ਦਿਨ ਜਿੰਨੇ ਮਰਜ਼ੀ ਹੋਣ ਦੇ, ਹੋਈ ਜਾਣ ਦੇ।
ਰਿੰਡਾ ਰੁੰਡਾ ਜੀ ਵੱਢ ਦੂੰਗਾ। ਹਾਂ। ਰਿੰਡਾ ਵੱਢ ਦੂੰਗਾ।
ਔਰ ਰਿੰਡਾ ਵੱਢ ਦੀਂ। ਬਚਾਅ ਰਹੂਗਾ ਤੇਰਾ ਬੰਨ ਪਰ ਮਿੱਟੀ ਜਾਣ ਦਾ। ਮੀਂਹ ਮੂੰਹ ਉਹਦਾ। ਜਾਇਆ ਫਿਰ ਉੱਥੇ ਤੂੰ।
ਮੈਂ ਜਾਇਆ, ਮੈਂ ਮਾਰਿਆ ਭੋਗ ਫਿਰ।
ਜਾਇਆ, ਖਾਇਆ ਪਕੌੜੇ, ਸਾਨੂੰ ਵੀ ਲੈਣ ਵਾਲੇ ਦੋ ਚਾਰ।
ਹਾਂ, ਉਹ ਸੁੱਕਾ ਸੁੱਕਾ ਬਾਹਰ ਨਹੀਂ ਜਿਹੜਾ ਗਿੱਲਾ ਗਿੱਲਾ ਛੱਡ ਦੀ ਇੰਨਾ ਕੁ।
ਸਾਨੂੰ ਲੈ ਕੇ ਆ ਪਕੌੜੇ ਹੁਣ ਤੂੰ।
ਮੈਂ ਕਿੱਥੇ ਲੈ ਕੇ ਆਉਂਗਾ ਪਕੌੜੇ?
ਪੈਕ ਕਰਾ ਲਈਂ, ਡੋਲੀ ਚ ਪਵਾ ਲਈਂ।
ਕਹਿ ਦੂੰਗਾ।
ਮੈਂ ਕਿਹਨੂੰ ਕਹੂੰਗਾ?
ਮੈਂ ਕਹਿ ਦੂੰਗਾ ਕਿਸੇ ਨੂੰ।
ਜਲੇਬੀਆਂ ਹੋਣੀਆਂ।
ਜਲੇਬੀਆਂ ਕਿ ਪਕੌੜੇ ਆ?
ਪਕੌੜੇ।
ਰੋਟੀ ਨਾ ਹੋਣੀ ਜਲੇਬੀ।
ਫੇਰ ਛੇਤੀ ਜਾ, ਰੋਟੀ ਟਾਈਮ ਹੋ ਚੱਲਿਆ।
ਆਹ ਤਾਂ ਮਹਾਰਾਜ ਵੀ ਨਹੀਂ ਲਿਆਂਦਾ ਉਹਨਾਂ ਨੇ।
ਪਕੌੜੇ ਟਾਈਮ ਚਲੇ ਜਾ।
ਮਹਾਰਾਜ ਵੀ ਲਿਆਂਦਾ ਗਾ ਉਹਨਾਂ ਨੇ।
ਜਗ੍ਹਾ ਬਹੁਤ ਆ ਗਈ।
ਆਹ ਤੇ ਕਿੰਨੇ ਆਉਣੇ ਆ। ਭਰ ਕੇ ਚੱਲਦਾ ਸਾਲਾ ਭਾਈ।
ਪਲਟਾਵੇਂ ਵੱਜ ਗਏ ਨਾ ਫਿਰ।
ਪੰਜ ਪਟਾਕੇ।
ਸਟਿੰਗਾਂ ਵੀ ਚੱਲੀ ਜਾਂਦੇ, ਦੂਏ ਹੁੰਦੇ ਨਟਾਂ ਵਾਲੇ, ਉਹ ਕਦੇ ਟੁੱਟ ਜਾਂਦੇ। ਇਹ ਹੁਣ ਨਟ ਬਦਲਣਾ ਪੈ ਜਾਣਾ।
ਬੱਲੇ। ਸਾਈਡ ਤੋਂ ਮਾਰੇ, ਸਾਈਡਾਂ ਸਾਈਡ ਮਾਰਿਆ, ਖੂੰਜੇ ਪਰ ਲਿਆ ਸਾਰੇ।
ਦੋ ਸਾਈਡ ਤਾਂ ਕੋਈ ਵੀ ਨਹੀਂ ਰਹਿੰਦੇ।
ਰਹਿੰਦੇ ਦੋ ਸਾਈਡ ਲਾਈਨਾਂ ਮਾਰ ਕੇ ਆਇਆ ਮੈਂ, ਤੂੰ ਤਾਂ ਫਾਂਟ ਧਰ ਲਈ ਉੱਥੇ, ਸਾਈਡ ਛੱਡਿਆ ਸੀ ਜਿਹੜੇ। ਦੇਖ ਲੈ ਜਾ ਕੇ ਦੋ ਸਾਈਡ।
ਪਲਟਾਵੇਂ ਪਾ ਲਿਆ, ਮਾਰ।
ਪਲਟਾਵੇਂ ਲੋੜ ਹੀ ਨਹੀਂ ਯਾਰ, ਲੈ ਪਲਟਾਵੇਂ ਪਾ ਲਿਆ।
ਪਲਟਾਵੇਂ ਮਾਰ ਕੇ ਜਿਹੜੀ ਫਸਲ ਹੋਣੀ ਉਹ ਵੀ ਨਹੀਂ ਹੋਣੀ।
ਥੱਲੇ ਰੇਤਾ ਨਹੀਂ ਹੋਣਾ।
ਨਹੀਂ, ਰੇਤਾ ਨਹੀਂ, ਲਾਈਨਾਂ ਲਾਈਨਾਂ ਮਾ ਮਾਰ ਲੈਂਦਾ ਚਾਹੇ।
ਲੋੜ ਹੀ ਨਹੀਂ।
ਯਾਰ ਹੈ, ਮੇਰੀ ਸੁਣ ਗੱਲ, ਠੀਕ ਹੈ, ਫਾਲੇ ਠੀਕ ਹੈ, ਬਸ ਮਿਹਨਤ ਨਾਲ।
ਮਿਹਨਤ ਕਰਦਾ, ਸੱਤਾ ਆਉਣ ਲੱਗਿਆ ਹੁਣ।
ਸੱਤਾ ਕਿਹੜਾ?
10 ਕੁਇੰਟਲ ਲੱਕੜੀ ਹੋਣੀ ਬਾਈ।
10 ਕੁਇੰਟਲ ਬਹੁਤ ਹੋਣੀ ਹੈ ਤਾਂ।
ਸੱਤਾ ਆ ਲੈ ਆਪਣਾ ਸਟੈਡੀ ਵਾਲਾ, ਉਹਨੇ ਚੱਕ ਦੇਣੇ ਸਾਰੀ।
ਉਹ ਇਕੱਠੀਆਂ ਤਾਂ ਬਥੇਰੀਆਂ ਨੇ ਕਰ ਲੈਣੀਆਂ।
ਗਰੇ ਲੱਗੇ ਵੇ ਘਰਾਂ।
ਬਾਲਣ ਤਾਂ ਮਿਲਦਾ।
ਹੈਲੋ, ਇਹ ਜਿਹੜਾ ਬਸ ਚਾਰ ਡੰਗ ਸਾਗ ਬਣਾ ਦਿੰਦਾ, ਚਾਰ ਵਾਰੀ ਸਾਗ ਬਣਾ ਦਿੰਦਾ ਇਹ ਜਿਹਾ।
ਲੈ ਜਾ ਘਰ ਨੂੰ ਫਿਰ, ਬਣਾ ਲਾ ਚਾਰ ਡੰਗ ਸਾਗ।
ਤਾਂ ਮੁਰਗੇ ਦਾ ਰੱਖਤਾ ਦੇਖੀ ਹਾਂ। ਜਿੰਨਾ ਕੁ ਮੀਂਹ ਪਿਆ ਓਨਾ ਕੁ ਸੁੱਕ ਲਿਆ ਬਸ ਹੁਣ। ਹੁਣ ਤੇ ਜਿਹੜਾ ਮਹਾ ਲੱਗਦੇ 5-7 ਘੰਟੇ ਕਹਿੰਦਾ ਲਾਇਆ ਮੈਂ ਹੁਣ, ਠੀਕ ਨਹੀਂ? ਕੱਲ੍ਹ ਨੂੰ ਫੇਰ ਇੱਥੇ ਚੱਲਣਾ ਹੈ। ਹੁਣ ਤਾਂ ਆਪਣੇ ਪਿੰਡ ਦੇ ਆਲੇ ਦੁਆਲੇ ਹੀ ਚੱਲਣਾ ਆਪਾਂ 2-3 ਦਿਨ। ਭੈਣੀ ਮਾਲਾਂ ਝੱਲੀਆਂ, ਭੈਣੀ ਮਾਲਾਂ ਝੱਲੀਆਂ। ਕਹਿੰਦਾ ਹੁਣ ਕੱਢਿਆ ਮੈਂ ਥੋੜਾ ਜਿਹਾ, ਠੀਕ ਹੈ। ਪਾਣੀ ਕੱਢ ਦੇਵਾਂ ਯਾਰ ਪਨੀਰ ਦਾ ਹੁਣ, ਹਨਾ? ਤਾਂ ਹੀ ਰਾਤ ਰਾਤ ਚੱਲੂਗੀ। ਕੱਢ ਦੇਣਾ ਹੁਣ। ਮੈਂ ਆਉਂਦਾ ਟਰੈਕਟਰ ਲਈ, ਇਹਨਾਂ ਨੂੰ ਪਾਈਪਾਂ ਜਿਹੀਆਂ ਸਾਫ਼ ਕਰ ਦੇਵਾਂ।
ਮੀਂਹ ਪਿਆ ਨਹੀਂ ਹੁੰਦਾ ਥੋੜਾ ਹਿਸਾਬ ਦੇ ਮੀਂਹ ਪਿਆ। ਮੀਂਹ ਜਿੰਨਾ ਚਾਹੀਦਾ ਤਾਂ ਨਾ, ਸਾਲੀ ਅੱਗ ਲੱਗ ਗਈ ਹੈ। ਪਨੀਰੀ ਬਹੁਤ ਕੰਮ ਦੀ ਪਨੀਰੀ ਆਪਣੀ। ਉਹਦਾ ਪਾਣੀ ਕੱਢਣਾ, ਕੱਢਿਆ ਮੈਂ ਨਾ ਉੱਠ ਕੇ ਯਾਰ।
ਕੱਢ ਦੇ
ਉਹ ਤਾਂ ਹੁਣ ਗਰਮ ਪਾਣੀ ਸਾਲਾ ਨਿਕਲ ਜੂਗਾ, ਰਾਤ ਰਾਤ ਐ ਤੁਰ ਜਾਣਾ ਇਹਨੇ ਹੁਣ। ਇਹ ਤਾਂ ਸਵੇਰੋਂ ਤਾਂ ਭਰੀ ਆ, ਮੈਂ ਕਿਹਾ ਜੇ ਮੀਂਹ ਪੈ ਗਿਆ ਗੁੱਛੇ ਬਣ ਜਾਣੇ ਸਾਲੇ। ਠੀਕ ਹੈ, ਲੋੜ ਨਹੀਂ ਸੀ ਭਰਨੀ ਦੀ ਅੱਜ।
ਲੋ ਬਈ, ਆਹ ਦੋ ਬੰਦਿਆਂ ਨੇ ਰਲ ਕੇ ਬਾਈ ਬਿਜ਼ਨਸ ਸ਼ੁਰੂ ਕਰਿਆ। ਇੱਕ ਆਹ ਸਾਡਾ ਬੰਦਾ, ਇੱਕ ਉਹ ਬੰਦਾ ਸਾਡਾ। ਇਹ ਦੋਹਾਂ ਨੇ ਮਿਲ ਕੇ ਬਾਈ ਨਵਾਂ ਬਿਜ਼ਨਸ ਤੋਰਿਆ। ਇਹਨੇ ਰੱਖੀ ਗੈਂ, ਇਹਨੇ ਰੱਖੀ ਮੈਂਸ। ਦੋਹਾਂ ਦਾ ਆਪਣੇ ਵਿੱਚ ਕੰਪੀਟੀਸ਼ਨ ਹੈ, ਦੇਖਦੇ ਕਿਹੜਾ ਵੱਧ ਮੁਨਾਫਾ ਕੱਟਦਾ। ਹਾਂ ਬਾਈ, ਮੁਨਾਫਾ ਮੈਸਾਂ 'ਚ?
ਹਾਂ, ਹਾਂ, ਹੈਗਾ ਪੂਰਾ।
ਚਾਰ ਪੰਜ ਹੋਰ ਰੱਖ ਫਿਰ ਇਹ 'ਚ ਮੁਨਾਫਾ।
ਪਹਿਲਾਂ ਇੱਕ ਤਾਂ ਦੇਖ ਲਈਏ।
ਇੱਕ ਨਾਲ ਕਿਆ ਪਤਾ ਲੱਗਣਾ? ਇੱਕ ਨਾਲ ਕਿਆ ਪਤਾ ਲੱਗਣਾ? ਇਹ ਆ ਬਾਈ ਹੁਣ ਇਹਨੇ ਗੈਂ ਨੂੰ ਕੱਖ ਪਾਤੇ ਆਪਣੀ ਨੂੰ, ਹੁਣ ਉਹ ਮੈਂਸ ਨੂੰ ਪਾਊਗਾ। ਵੀ ਦੋਹਾਂ ਦਾ ਵੀ ਪੂਰਾ ਕੰਪੀਟੀਸ਼ਨ ਆ। ਇੱਕ ਦੂਜੇ ਦੇ ਕੰਪੀਟੀਟਰ ਆ ਇਹ। ਕੱਖ ਬਲਾ ਵੱਢ ਕੇ ਇਕੱਠੇ ਲਿਆਉਣਾ।
ਬਹੁਤ ਆ ਭਾਈ।
ਹੈਂ?
ਗਰਮੀ ਤਾਂ ਔਖਾ ਬਹੁਤ ਆ।
ਇੱਕ ਦਾ ਵੀ ਔਖਾ।
ਹਾਂ, ਗਰਮੀ 'ਚ ਤਾਂ ਨਾ ਹੁੰਦੀ ਆ।
ਇੱਕ ਦੋ ਟੋਕਰੀ ਪਾਉਣੀ ਤਾਂ।
ਖੋਲ ਖਲਈਆ।
ਖੋਲ ਖਲਈਆ ਦਾ ਕੰਮ ਔਖਾ। ਇਹ ਕੰਮ ਜ਼ਿਆਦਾ ਖੁੱਲ੍ਹਾ ਹੀ।
ਗਰਮੀ 'ਚ ਆਉਣਾ ਪੈਂਦਾ ਉੱਠ ਕੇ ਭਾਈ।
ਉਹਦਾ ਇਹ ਕਿਆ ਹੈਗਾ। ਇਹ ਜ਼ਿਆਦਾ ਖੁੱਲ੍ਹਾ ਕੰਮ ਗੈਂ ਦਾ।
ਇੱਕ ਬੂਟਿਆਂ 'ਚ ਯਾਰ ਬਹੁਤ ਵਧੀਆ ਹੀ ਹੁੰਦੀ ਹੈਗੀ, ਸਿੱਧੀ
ਬਹੁਤ। ਤਾਂ ਵੀ ਐਂ ਆ ਬਾਈ, ਐਂ ਹੀ ਹੋਣੀ ਆ।
ਉਹ ਐਂ ਬੰਨ੍ਹਣਾ ਪੈਂਦਾ ਐ ਕਿਤੇ ਕਿਤੇ ਜਾ ਕੇ।
ਇਹ ਜਿੱਕਾ ਉਹਨੇ ਕਰਿਆ ਵਾ, ਮੈਨੇ ਪਾਣੀ ਪੂਣੀ ਉੱਥੇ ਹੀ ਕੰਮ। ਉਹਦਾ ਖੁੱਲ੍ਹੀ ਛੱਡੇ ਹੁੰਦਾ। ਖੁੱਲ੍ਹੀਆਂ ਛੱਡ ਕੇ ਪਾਣੀ ਜਾਂ ਮਰਜ਼ੀ ਪਾਣੀ ਵੀ ਜਾਂ ਤੇਰਾ ਕੰਮ ਆ ਸਿਰਫ ਆ ਕੇ ਤੇ ਕੱਖ ਪਾਉਣੇ ਬਸ। ਉਨਾ ਕੰਮ ਰੱਖੇ, ਬਾਕੀ ਖੁੱਲ੍ਹੇ ਛੱਡ ਦੋ। ਉਹਦੇ ਲਾ ਕੇ ਤਾਰ ਬੰਨ੍ਹ ਦੇ, ਖੁੱਲ੍ਹੇ ਛੱਡ ਦੋ।
ਓ, ਲਾ ਕੇ ਤਾਰ ਜੀ ਐ ਲੰਬੀ। ਦੋ ਖੁੱਲੀ ਛੱਡ ਦੋ, ਦੋ ਤਾਂ ਮੈਂ
ਗੋਹਾ ਇਕੱਠਾ ਕਰਨਾ ਬਹੁਤ ਔਖਾ ਏ, ਥੋੜਾ ਮਾਰਦਾ ਹੀ ਰਹਿ ਜਾਣਾ।
ਲੈ।
ਇਹ ਤਾਂ ਹੁਣ ਆਏ ਆ, ਸੁੱਟ ਕੇ ਉੱਥੇ ਸੁੱਟ ਤੇ ਚੱਕ ਕੇ।
ਉਹ ਬਸ। ਫਿਰ ਹੁਣ ਕਿਸੇ ਪਾਸੇ ਨੂੰ ਤਾਂ ਕੁਛ ਨਾ ਕੁਛ ਤਾਂ ਕਸ਼ਟ ਸਾਹਮਣੇ ਹੀ ਪੈਣਾ। ਉਹ ਜੇ ਉੱਠ ਕੇ ਆਉਣ ਵਾਲਾ ਤਾਂ ਗੋਹਾ ਜਾਮਾ ਚੱਕ ਲਾ ਕੇ, ਨਹੀਂ ਫਿਰ ਬਾਰ ਬਾਰ ਆਉਣਾ ਪੈਣਾ ਤੈਨੂੰ। ਬਾਕੀ ਦੇਖ ਲਓ ਭਾਈ, ਇੱਕ ਮੈਂਸ ਇੱਕ ਗਾਂ ਦਾ ਗੋਹਾ ਚੱਕਣਾ ਔਖਾ ਚੋਬਰਾਂ ਨੂੰ। ਇਹ ਅੱਜ ਕੱਲ੍ਹ ਦੀ ਜਵਾਬ ਦੇਖ ਲੈ।